ਪੰਜਾਬ ਦੇ ਲੋਕਾਂ ਨੂੰ ਇਹ ਵੋਚ ਮਿਆਰੀ ਸਿਹਤ ਸੁਵਿਧਾਵਾਂ ਦੇਣ ਦੇ ਲਈ ਬਹੁਤ ਹੀ ਵੱਡਾ ਉਪਰਾਲਾ ਪੰਜਾਬ ਸਰਕਾਰ ਦਾ ਕਿਉਂਕਿ ਆਮ ਲੋਕਾਂ ਨੂੰ ਇਹਨਾਂ ਕਲੀਨਿਕਾਂ ਦੇ ਵਿੱਚ ਪੂਰਾ ਇਲਾਜ ਮੁੱਕ ਨੀਤਾ ਜਾਂਦਾ ਹੈ ਆਪਣੇ ਆਪ ਦੀ ਇੱਕ ਨਵੀਂਕਲੀ ਪਹਿਲ ਦੁਮੇ ਮੁੱਖ ਮੰਤਰੀ ਹੁਣ ਨਵੇਂ ਉਸਾਰੇ ਗਏ क्लिनिक देवेश स्टाफ आते हैं वहाँ यहाँ से सर काफी ट्रैफिक तो भी रहती है ना दूर पड़ता है किलोमीटर में तो कम है लेकिन जाने में लबियत दिखा है अब भी फ्री हैं टेस्ट भी फ्री है बहुत अच्छा तो लग रहा है जितनी बार भी आना हो जब मर्जी आए डॉक्टर साहब आपका सारा जो रिकॉर्ड है आपके मोबाइल पे आ जाएगा जी, ठीक। है ना कोई भी दवाई बाहर से लेनी नहीं पड़ेगी है ना टेस्ट भी ब्लड के टेस्ट भी अगर लेने यहाँ पर सैंपल लेके हम लेबॉरट्री से करवा के आपको फिर बताएंगे अगर किसी खुदा ना करे कि ऐसी बीमारी है कि आपको बड़े हॉस्पिटल में जाना तो है तो रिकमेंड करेंगे यहाँ से

के बाद आप तो हाँ जी सर, जी तो तो उसको फिर आप रखते हाँ हो रिकॉर्ड में ये भी तो फिर रखते हैं उन, उसके मोबाइल में जाना पेशेंट के मोबाइल में भी जाता है ना कि क्या क्या हेल्थ डाटा है सर पेशेंट को हम प्रिंट आउट करके निकाल के दे देते हैं हम यहाँ से ਕੰਕਰੀਟ ਕੌਰ ਤੋਂ ਸਰਪੇਸ਼ਾ ਟੈਪੀਸ਼ ਉਪਿਸ਼ਟ ਹੈ ਆ ਚਾਨ ਮਿਲ ਲੈ ਮਿਲ ਕੇ ਮਿਲ ਲੈ ਮਿਲ ਮਿਲ ਕੋਈ ਬਣਾ ਦੇ ਮਾਨਯੋਗ ਮੁਕੰਦ ਸਾਹਿਬ ਜਿਸ ਘੜੀ ਦੀ ਸਾਨੂੰ ਬੜੀ ਬੇਵਿਰੀ ਨਾਲ ਉਡੀਕ ਸਾਡੇ ਵਿੱਚ ਹੈ ਸਾਡੇ ਦਰਮਿਆਨ ਪੰਜਾਬ ਦੇ ਮੁੱਖ ਮੰਤਰੀ ਸੱਭਗਵੰਤ ਸਿੰਘ ਮਾਨ ਸਾਹਿਬ ਤੇ ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਪਹੁੰਚੇ ਨੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਮੀਡੀਆ ਦੇ ਮੁਖਾਦਬ ਹੋਣ ਬਹੁਤ-ਬਹੁਤ ਧੰਨਵਾਦ ਅੱਜ ਪੰਜਾਬ ਦੇ ਸਿਹਤ ਦੇ ਖੇਤਰ ਦੇ ਵਿੱਚ ਇੱਕ ਬਹੁਤ ਵੱਡਾ ਦਿਨ ਹੈ ਜਲੰਧਰ ਦਾ ਜਿਹੜਾ ਏਰੀਆ ਅੱਜ ਇੱਥੇ ਆਮ ਆਦਮੀ ਕਲਿਨਿਕ ਜਿਹੜੇ ਕਲਿਨਿਕ ਨੇ 155 ਆਮ ਆਦਮੀ ਕਲਿਨਿਕਾਂ ਜਿਹੜੇ ਪੂਰੇ ਪੰਜਾਬ ਦੇ ਵਿੱਚ ਇੱਥੋਂ ਵਰਚੂਅਲੀ ਉਹਨਾਂ ਦਾ ਉਦਘਾਟਨ ਕੀਤਾ ਗਿਆ ਮੈਂ ਸਭ ਤੋਂ ਬਾਅਦ ਪਹਿਲਾਂ 165 165 829 ਹੋਗੇ ਟੋਟਲ ਤੇ ਸਭ ਤੋਂ ਪਹਿਲਾਂ ਮੈਂ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ ਇਸ ਸਿਹਤ ਕ੍ਰਾਂਤੀ ਦਾ ਜਿਹਨਾਂ ਨੇ ਸੁਪਨਾ ਲਿਆ ਦਿੱਲੀ ਦੇ ਵਿੱਚ ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਸਾਡੀ ਪਾਰਟੀ ਦੇ ਸੁਪਰੀਮੋ ਤੇ ਅਸੀਂ ਚਾਹੁੰਦੇ ਹੁੰਨੇ ਆ ਕਿ ਜਦੋਂ ਇਹਨਾਂ ਨੇ ਐਜੂਕੇਸ਼ਨ ਦਾ ਹੈਲਥ ਦਾ ਤੇ ਬਿਜਲੀ ਦਾ ਤਿੰਨ ਜਿਹੜੇ ਸੁਪਨੇ ਦਿੱਲੀ 'ਚ ਸਾਕਾਰ ਕੀਤੇ ਬਹੁਤ ਜ਼ਿਆਦਾ ਦੁਸ਼ਵਾਰੀਆਂ ਦੇ ਬਾਵਜੂਦ ਵੀ ਮੁਸ਼ਕਲਾਂ ਦੇ ਬਾਵਜੂਦ ਵੀ ਤਾਂਸੀ ਇਹਨਾਂ ਤੋਂ ਫਿਰ ਉਹ ਆਈਡੀਆ ਲੈ ਕੇ ਇੱਥੇ ਪੰਜਾਬ 'ਚ ਕਰਦੇ ਆ। ਸੋ ਸਾਡੀ ਹਮੇਸ਼ਾ ਸਾਰੇ ਜਿੰਨੇ ਵੀ ਪੰਜਾਬ ਦੇ ਲੋਕ ਨੇ ਉਹਨਾਂ ਦੀ ਇੱਛਾ ਹੁੰਦੀ ਹੈ ਕਿ ਜਿਨ੍ਹਾਂ ਨੇ ਇਹ ਸੁਪਨਾ ਲਿਆ ਉਹਨਾਂ ਨੂੰ ਹੀ ਬੁਲਾਇਆ ਜਾਵੇ ਕਿ ਉਹ ਦੇਖ ਦੇਖ ਸਕਣ ਕਿ ਤੁਸੀਂ ਜੋ ਸੋਚਿਆ ਸੀ ਉਸ ਤੋਂ ਵੀ ਅਸੀਂ ਵਧੀਆ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿਉਂਕਿ ਦਿੱਲੀ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਹੁੰਦੀਆਂ ਸਰਕਾਰ ਨਹੀਂ ਚੱਲਣ ਦਿੰਦੇ ਇੰਟਰਫੀਰੈਂਸ ਬਹੁਤ ਹੈ ਅਧਿਕਾਰੀਆਂ ਦੀ ਨਹੀਂ ਚਲਦੀ ਦਵਾਈਆਂ ਰੋਕ ਲੈਂਦੇ ਆ ਜਿਹੜੀਆਂ ਹੋਰ ਲੋਕ ਭਲਾਈ ਦੀਆਂ ਸਕੀਮਾਂ ਨੇ ਰੋਕ ਲੈਂਦੇ ਆ ਪਰ ਪੰਜਾਬ ਦੇ ਵਿੱਚ ਐਦਾਂ ਦਾ ਰੋਕਾਂ ਤਾਂ ਸਾਡਾ ਵੀ ਪੈਸਾ ਰੋਕਿਆ ਹੋਇਆ ਪਰ ਪੰਜਾਬ ਵੀ ਜਿਹੜੇ ਨੇ ਉਹ ਰੋਕਾਂ ਨਾਲ ਰੁਕਦੇ ਨਹੀਂ ਦਰਿਆ ਜਿਹੜੇ ਨੇ ਉਹ ਆਪਣੇ ਰਸਤੇ ਆਪ ਬਣਾਉਂਦੇ ਨੇ 829 ਆਮ ਆਦਮੀ ਕਲੀਨਿਕ ਹੋ ਗਏ ਜਿੰਨਾ ਚ ਜਿਹੜੇ ਪਹਿਲਾਂ 664 ਸੀਗੇ ਉਹਨਾਂ ਚ ਕੁਝ ਦਿਨ ਪਹਿਲਾਂ ਤੱਕ 1 ਕਰੋੜ ਤੋਂ ਉੱਪਰ ਦੀ ਫੁਟਫਾਲ 1 ਕਰੋੜ ਤੋਂ ਜ਼ਿਆਦਾ ਬੰਦਾ ਆ ਕੇ ਦਵਾਈਆਂ ਲੈ ਕੇ ਜਦਾ ਠੀਕ ਹੋ ਗਿਆ ਜਾਂ ਫਿਰ ਉਹ ਨੂੰ ਵੱਡੇ ਹਸਪਤਲ ਜਾਣ ਦੀ ਲੋੜ ਨਹੀਂ ਪਈ 80 ਤੋਂ ਵੱਧ ਕਿਸਮ ਦੀਆਂ ਦਵਾਈਆਂ ਇੱਥੇ ਪਈਆਂ ਨੇ ਉਹਨੇ ਪੁੱਛ ਕੇ ਆਇਆ ਡਾਕਟਰ ਚੈੱਕਅਪ ਕਰਕੇ ਤੁਹਾਨੂੰ ਦੱਸ ਦਿੰਦਾ ਹੈ ਕਿ ਕੀ ਕੀ ਦਵਾਈਆਂ ਦੀ ਲੋੜ ਹੈ ਇੱਥੋਂ ਹੀ ਦਵਾਈਆਂ ਮਿਲਣਗੀਆਂ ਇੱਕ ਪੇਸ਼ੈਂਟ ਉੱਥੇ ਬੈਠੇ ਸੀ ਉਹ ਕਹਿੰਦੇ ਪਹਿਲਾਂ ਸਾਨੂੰ ਦਾਨਸ਼ਮੰਦਾ ਬਸਤੀ ਜਾਣਾ ਪੈਂਦਾ ਸੀ ਹੁਣ ਸਾਡੇ ਘਰ ਦੇ ਨੇੜੇ ਖੁੱਲ ਗਿਆ ਸੋ ਹਰ ਛੋਟੀ ਜੀ ਬਿਮਾਰੀ ਵਾਸਤੇ ਵੱਡੀਆਂ ਵੱਡੀਆਂ ਲਾਈਨਾਂ 'ਚ ਲੱਗਣਾ ਪੈਂਦਾ ਸੀ ਉੱਥੇ ਦੇ ਜਿਹੜੇ ਜਿਹੜੇ ਵੱਡੇ ਡਾਕਟਰ ਨੇ ਸਿਵਲ ਹਸਪੀਟਲ ਦੇ ਜਾਂ ਡਿਸਪੈਂਸਰੀ ਉਹਨਾਂ ਨੂੰ ਵੀ ਥੋੜਾ ਜਿਹਾ ਟਾਈਮ ਮਿਲ ਜੂਗਾ ਮਰੀਜ਼ ਕਿਉਂਕਿ ਘੱਟ ਮਰੀਜ਼ ਆਉਣਗੇ ਤਾਂ ਇੱਕ ਮਰੀਜ਼ ਤੇ ਜ਼ਿਆਦਾ ਟਾਈਮ ਲਾ ਸਕਣਗੇ ਖਰਾਬ ਮੌਸਮ ਦੇ ਬਾਵਜੂਦ ਵੀ ਅੱਜ ਅਰਵਿੰਦ ਕੇਜਰੀਵਾਲ ਜੀ ਦਾ ਪੰਜਾਬ 'ਚ ਸਵਾਗਤ ਕਰਦੇ ਆਂ ਕਿ ਉਹ ਆਪਣਾ ਇੱਕ ਛੋਟਾ ਜਿਹਾ ਬੀਜ ਜਿਹੜਾ ਉਹਨਾਂ ਨੇ ਬੀਜਿਆ ਸੀ ਦਿੱਲੀ ਦੇ ਵਿੱਚ ਉਹ ਪੰਜਾਬ ਦੇ ਵਿੱਚ ਕਿਵੇਂ ਇੱਕ ਬੂਟਾ ਬਣ ਕੇ ਫਲ ਦੇ ਰਿਹਾ ਹੈ ਛਾਂ ਦੇ ਰਿਹਾ ਹੈ ਤੇ ਦਿੱਲੀ 'ਚ ਹਾਲਾਂਕਿ ਇਹਨਾਂ ਕੋਲ ਜਗ੍ਹਾ ਦੀ ਕਮੀ ਹੈ ਪੋਰਟੇਬਲ ਬਣਾਉਣੇ ਪੈ ਰਹੇ ਨੇ ਪਰ ਸਾਡੇ ਕੋਲ ਜਗ੍ਹਾ ਦੀ ਕੋਈ ਕਮੀ ਨਹੀਂ ਤੇ ਅਸੀਂ ਸ਼ਾਨਦਾਰ ਜਿਹੜੇ ਆਮ ਆਦਮੀ ਕਲੀਨਿਕ ਬਣਾ ਰਹੇ ਹਾਂ ਨਾਲ ਦੀ ਨਾਲ ਹਸਪਤਾਲ ਵੀ ਅਪਡੇਟ ਹੋ ਰਹੇ ਆ ਅਸਰ 26 ਜਨਵਰੀ ਤੋਂ ਇਹ ਅਨਾਉਂਸਮੈਂਟ ਤੁਹਾਡੀ ਜਿਵੇਂ ਡਾਇਰੈਕਸ਼ਨ ਹੋਈ ਸੀ ਕਿ ਤੁਸੀਂ ਦਿੱਲੀ ਦੇ ਵਿੱਚ ਕੀਤਾ ਹੋਇਆ ਕੋਈ ਵੀ ਦਵਾਈ ਪੰਜਾਬ ਦੇ ਵਿੱਚ ਐਸ ਐਮਓਜ਼ ਸੀ ਐਮਓਜ਼ ਨੂੰ ਲਿਖਤਾ ਆਰਡਰ ਦੇਤੇ ਕਿ ਤਸੀਲ ਹਸਪਤਾਲ ਹੋਵੇ ਚਾਹੇ ਸਿਵਲ ਹਸਪਤਾਲ ਹੋਵੇ ਕੋਈ ਵੀ ਦਵਾਈ ਇਹੋ ਜਿਹੀ ਨਹੀਂ ਹੋਊਗੀ ਜਿਹੜੀ ਡਾਕਟਰ ਬਾਹਰੋਂ ਲਿਖੂਗਾ ਕਿ ਬਾਹਰੋਂ ਲੈ ਕੇ ਆ ਜੇ ਉਹ ਦਵਾਈ ਬਾਹਰੋਂ ਲੈ ਕੇ ਆਉਣੀ ਪੈ ਰਹੀ ਹੈ ਹਸਪੀਟਲ 'ਚ ਹੈ ਨਹੀਂ ਸਟੋਰ 'ਚ ਤਾਂ ਡਾਕਟਰ ਲੈ ਕੇ ਆਊਗਾ ਮਰੀਜ਼ ਨਹੀਂ ਜਾਊਗਾ ਬਾਹਰ ਉੱਥੇ ਹੀ ਅਕਸਰੇ ਉੱਥੇ ਹੀ ਅਲਟਰਾਸਾਉਂਡ ਦੀਆਂ ਮਸ਼ੀਨਾਂ ਲੱਗੀਆਂ ਜੇ ਕਿਸੇ ਹਸਪੀਟਲ ਚ ਐਕਸ-ਰੇ ਨਹੀਂ ਹੈਗੀ ਮਸ਼ੀਨ ਜਾਂ ਅਲਟਰਾਸਾਉਂਡ ਦੀ ਤਾਂ ਅਸੀਂ ਪ੍ਰਾਈਵੇਟ ਕਲੀਨਿਕ ਜਿਹੜੇ ਨੇ ਉਹਨਾਂ ਨਾਲ ਟਾਇ-ਅਪ ਕਰ ਲਿਆ ਉਹ ਕਰਕੇ ਦੇਣਗੇ ਐਕਸ-ਰੇ ਸਰਕਾਰ ਉਹਦਾ ਪੈਸਾ ਦੇਊਗੀ ਲੇਕਿਨ ਪੇਸ਼ੈਂਟ ਦਾ ਕੋਈ ਪੈਸਾ ਨਹੀਂ ਲੱਗੂਗਾ ਸੋ ਹੈਲਥ ਦੇ ਮਾਮਲੇ ਜੋ ਕ੍ਰਾਂਤੀ RAMLILA ਗਰਾਊਂਡ ਚੋਂ ਸ਼ੁਰੂ ਹੋਈ ਸੀ ਉਹ ਅੱਜ ਜਲੰਧਰ ਦੇ ਇਹ ਛੋਟੇ-ਛੋਟੇ ਕਸਬਿਆਂ ਚ ਤੇ ਬਸਤੀਆਂ ਚ ਪਹੁੰਚ ਗਈ ਆਉਣ ਵਾਲੇ ਦਿਨਾਂ ਚ ਹੋਰ ਵੀ ਬਣਦੇ ਰਹਿਣਗੇ ਕਿਉਂਕਿ ਇਹ ਤਾਂ سلسلہ ਨਿਰੰਤਰ ਚੱਲੂ ਰਹੂਗਾ ਜਾਰੀ ਰਹੂਗਾ ਤੇ ਨਾਲ ਨਾਲ ਜਲੰਧਰ ਦੇ ਲੋਕ ਜਿਨ੍ਹਾਂ ਨੇ ਸਾਡੇ ਤੇ ਯਕੀਨ ਕੀਤਾ ਹਜੇ 1 ਸਾਲ ਵੀ ਨਹੀਂ ਹੋਇਆ ਜਦੋਂ ਬਾਈਲੈਕਸ਼ਨ ਸੀ ਤਾਂ ਅਸੀਂ ਵਾਦਾ ਕੀਤਾ ਸੀ ਕਿ ਇੱਕ ਮੌਕਾ ਦੇ ਕੇ ਦੇਖੋ ਔਰ ਉਹ ਵੀ 1 ਸਾਲ ਤੋਂ ਘੱਟ ਸਮੇਂ ਲਈ ਤਾਂ ਅਸੀਂ ਤੁਹਾਨੂੰ 1 ਸਾਲ ਤੋਂ ਘੱਟ ਸਮੇਂ 'ਚ ਇੰਨਾ ਕੁਝ ਕਰਕੇ ਦਿਖਾ ਦਾਂਗੇ ਕਿ ਅਗਲੀ ਵਾਰ ਹੱਥ ਬਨ ਕੇ ਫੋਟੋ ਨਹੀਂ ਖਿਚਾਉਣੀ ਪਊਗੀ ਸੋ ਚਾਹੇ ਆਦਮਪੁਰ ਵਾਲੀ ਰੋਡ ਹੋਵੇ ਚਿਆਦਮਪੁਰ ਵਾਲਾ ওভারਪੇਚ ਹੋਵੇ ਚਾਹੇ ਜੰਡਿਆਲੇ ਵਾਲੀ ਰੋਡ ਹੋਵੇ ਬੜਾ ਪਿੰਡ ਤੱਕ ਚਾਹੇ ਨਕੋਦਰ ਦੇ ਵਿੱਚ ਜੱਚਾ ਬੱਚਾ ਹਸਪੀਟਲ ਤੇ ਚਾਹੇ ਇੱਥੋਂ ਦੇ ਬਲੰਦਰ ਸ਼ਹਿਰ ਦੇ ਸੀਵਰੇਜ ਤੇ ਪਾਰਕਾਂ ਦਾ ਪੈਸਾ ਹੋਵੇ 283 ਕਰੋੜ ਰੁਪਇਆ ਜਾਰੀ ਕਰ ਚੁੱਕੇ ਹਾਂ ਔਰ ਇੱਕ ਇੱਕ ਪੈਸੇ ਦਾ ਹਿਸਾਬ ਲੈਣੇ ਆਂ ਅਸੀਂ ਐਦਾਂ ਨਹੀਂ ਕਿ 283 ਕਰੋੜ ਜਾਰੀ ਕਰਤਾ ਧੰਨਵਾਦ ਜੀ ਤਾੜੀਆਂ ਵੱਜ ਗਈਆਂ ਨੋ ਅਸੀਂ ਹਰ ਰੋਜ਼ ਅਫਸਰਾਂ ਤੋਂ ਫੀਡਬੈਕ ਲੈਣੇ ਆ ਅੱਜ ਕੀ ਹੋਇਆ ਅੱਜ ਜੀ ਬਣ ਗਿਆ ਕੁਆਲਿਟੀ ਕਿਹੜੀ ਹੈ ਕੁਆਲਿਟੀ ਤਾਂ ਨਹੀਂ ਮਾੜੀ ਕਿਉਂਕਿ ਜਲੰਧਰ ਮੀਡੀਆ ਰਾਜਧਾਨੀ ਹੈ ਇੱਥੋਂ ਇੱਥੇ ਕੁਝ ਕੋਈ ਗੱਲ ਲੁਕਦੀ ਨਹੀਂ ਇੱਥੇ ਕੋਈ ਗੱਲ ਛੁਪ ਨਹੀਂ ਸਕਦੀ ਕਿ ਕੋਈ ਕਪੜਾ ਕਰ ਗਿਆ ਜਾਂ ਕੋਈ ਅੰਡਰ ਦਾ ਟੇਬਲ ਕਿਉਂਕਿ ਮੀਡੀਆ ਦੀ ਅੱਖ ਜਿਹੜੀ ਆਵਾਜ਼ ਆਖ ਇੱਥੇ ਜਲੰਧਰ ਦੇ ਵਿੱਚ ਰਹਿੰਦੀ ਹੈ ਸੋ ਅਸੀਂ ਖੁਸ਼ ਹਾਂ ਇਸ ਗੱਲ ਤੋਂ ਸਾਡੇ ਰਾਜ ਸਭਾ ਦੇ ਐਮਪੀ ਇੱਥੋਂ ਨੇ ਦੋ ਹਰਪਜਨ ਸਿੰਘ ਜੀ ਮਿੱਤਲ ਸਾਹਿਬ ਤੇ ਤੀਜੇ ਨਾਲ ਜਲੰਧਰ ਤੋਂ ਲਾਓ ਉਹਨਾਂ ਨੂੰ ਸਿਚੇਵਾਲ ਸਾਹਿਬ ਤੇ ਚੌਥੇ ਸਾਡੇ ਸੁਸ਼ੀਲ ਰਿੰਕੂ ਜੀ 4 ਐਮਪੀ ਕੋ ਲਗਭਗ ਇੱਕ ਕੋਈ ਸ਼ਹਿਰ ਦੇ ਨੇ ਤੇ ਜਿੰਨਾ ਵੀ ਪੈਸਾ ਉੱਥੋਂ ਆਉਂਦਾ ਹੈ 5 ਕਰੋੜ ਰੁਪਏ ਪਰイヤー ਉਹ ਵੀ ਇੱਥੇ ਲੱਗਦਾ ਸਾਡੇ ਸਾਰੇ ਐਮਐਲਏ ਸਹਿਬਾਨ ਜਿੰਨੇ ਵੀ ਜੰਦਰ ਸ਼ਹਿਰ ਦੇ ਜਾਲੇ ਦੁਆਲੇ ਦੇ ਨੇ ਤੇ ਉਹਨਾਂ ਦਾ ਵੀ ਜਿੰਨਾ ਪੈਸਾ ਆਊਗਾ ਉਹ ਪੈਸਾ ਪਬਲਿਕ ਤੇ ਲੱਗਦਾ ਹੈ ਹੁਣ ਬਸ ਇੱਕੋ ਹੀ ਰਿਕੁਐਸਟ ਕਰਨ ਆਏ ਆ ਅਸੀਂ ਕਿ ਜੇ 13 ਜ਼ੀਰੋ ਹੋ ਗਿਆ ਇਸ ਵਾਰ ਤੇ ਇਸ ਵਾਰ 10 10 ਸਾਡੇ ਪਹਿਲਾਂ ਹੀ ਨੇ ਜਿਹੜਾ ਰਾਜ ਸਭਾ ਚ ਤੇ ਦਿੱਲੀ ਤੋਂ ਆ ਜਾਣਗੇ ਹਰਿਆਣੇ ਤੋਂ ਗੁਜਰਾਤ ਤੋਂ ਤਾਂ ਜੇ ਸਾਡੇ ਉੱਥੇ 25 20 25 ਉੱਥੇ ਸਾਡੇ ਬੰਦੇ ਹੋਏ ਤੇ 10 ਰਾਸਵਾਲੇ ਵਿੱਚ ਮਿਕਸ ਕਰਕੇ ਤਾਂ ਕੋਈ ਵੀ ਇਹੋ ਜਿਹਾ ਪੈਸਾ ਇੱਕ ਪੈਸਾ ਕਿਸੇ ਸਕੀਮ ਦਾ ਨਹੀਂ ਹੋਊਗਾ ਜਿਹੜਾ ਸੈਂਟਰ ਸਰਕਾਰ ਬਾਇਸ ਥੋਕੇ ਰੋਕ ਸਕੇ ਕਿਉਂਕਿ ਬਹੁਤ ਵੱਡੀ ਸਟਰੈਂਥ ਹੁੰਦੀ ਹੈ ਪਾਰਲੀਮੈਂਟ ਚ ਕਿ ਜਦੋਂ ਇੰਨੇ ਬੰਦੇ ਬੋਲਣ ਇਕੱਠੇ ਲਗਾਤਾਰ ਤਾਂ ਸਰਕਾਰ ਤੇ ਦਬਾਅ ਪੈਂਦਾ ਹੈ ਇਸ ਗੱਲ ਦੀ ਗਰੰਟੀ ਅਸੀਂ ਲੈਨੇ ਆ ਇੱਕ ਇੱਕ ਪੈਸਾ ਚਾਹੀਏ ਐਨ ਐਚ ਐਮ ਦਾ 800 ਕਰੋੜ ਰੁਪਏ ਰੋਕੇ ਹੋਇਆ ਹੈ ਆਰ ਡੀ ਐਫ ਦਾ 5500 ਕਰੋੜ ਰੁਪਏ ਰੋਕੇ ਹੋਇਆ ਹੈ ਸਾਡਾ ਟੋਟਲ 8000 ਕਰੋੜ ਦੇ ਨੇੜੇ ਤੇੜੇ ਪੈਸਾ ਰੋਕੇ ਹੋਇਆ ਹੈ ਪਰ ਫਿਰ ਵੀ ਅਸੀਂ ਕਦੇ ਖਜ਼ਾਨਾ ਖਾਲੀ ਨਹੀਂ ਕਹਿੰਦੇ ਆਉਣ ਵਾਲੇ ਦਿਨਾਂ 'ਚ ਬਜਟ ਆਊਗਾ ਤੁਸੀਂ ਦੇਖੋਗੇ ਕਿ ਸ਼ਾਨਦਾਰ ਬਜਟ ਪੇਸ਼ ਕਰਾਂਗੇ ਕਿਉਂਕਿ ਅਸੀਂ 2 ਸਾਲ ਦੇ ਵਿੱਚ ਇਮਾਨਦਾਰੀ ਨਾਲ ਕੰਮ ਕੀਤਾ ਸਾਡੀ ਪਾਰਟੀ ਦਾ ਸਾਡੇ ਸੁਪਰੀਮੋ ਦਾ ਅਰਵਿੰਦ ਕੇਜਰੀਵਾਲ ਜੀ ਦਾ ਇਹੀ ਕਹਿਣਾ ਹੈ ਕਿ ਪਾਰਦਰਸ਼ਤਾ ਨਾਲ ਕੰਮ ਕਰੋ ਤਿੰਨ ਕੰਮ ਕਹਿ ਕੇ ਚਾਰ ਕਰੋਗੇ ਲੋਕ ਸ਼ਾਬਾਸ਼ੀ ਦੇਣਗੇ ਬੱਦ ਕਰਤੇ ਚਾਰ ਕਹਿ ਕੇ ਤਿੰਨ ਕਰੋਗੇ ਲੋਕ ਕਹਣਗੇ ਕਮੀ ਰਹਿ ਗਈ ਸੋ ਇਸ ਕਰਕੇ ਉਹ ਗੱਲ ਅਸੀਂ ਕਹਿੰਦੇ ਹੀ ਨਹੀਂ ਜਿਹੜੀ ਨਾ ਕਰ ਸਕਦੇ ਹੋ ਇਹ ਔਰ ਜਿਹੜੀ ਕਰ ਸਕਦੇ ਆ ਉਹਨੂੰ ਕਹਿੰਨੇ ਆ ਤੇ ਉਹੀ ਕਹਿੰਨੇ ਆ ਜਿਹੜੀ ਕਰ ਸਕਦੇ ਆ ਸੋ ਇਸ ਕਰਕੇ ਅੱਜ ਆਮ ਆਦਮੀ ਕਲੀਨਿਕ ਦਾ ਤਾਂ ਘਟਨ ਹੋਇਆ ਸ਼ਾਨਦਾਰ ਇਸ ਤਰ੍ਹਾਂ ਦੇ ਬਹੁਤ ਸਾਰੇ ਤੁਹਾਨੂੰ ਗਲੀਆਂ 'ਚ ਹਰ ਮੈਂ ਅਸੀਂ ਚਾਹੁੰਦੇ ਆ ਕਿ ਕਰੋ ਨਿਕਲੋਂ ਖੱਬੇ ਪਾਸੇ 50 ਮੀਟਰ ਤੇ ਜਾਂ 100 ਮੀਟਰ ਤੇ ਜਾਂ ਸੱਜੇ ਪਾਸੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਹਸਪਤਾਲ ਹੋਵੇ ਜਿੱਥੇ ਜਾ ਕੇ ਤੁਸੀਂ ਦਵਾਈਆਂ ਲੈ ਕੇ ਜੇ ਕੋਈ ਟੈਸਟ ਵੀ ਕਰਾਉਣੇ ਨੇ ਬਲੱਡ ਟੈਸਟ ਇੱਥੇ ਹੋਊਗਾ ਲੈਬੋਰੀ ਤੋਂ ਰਿਪੋਰਟ ਆਊਗੀ ਅਗਲੇ ਦਿਨ ਤੁਹਾਨੂੰ ਫੋਨ ਕਰਕੇ ਬੁਲਾ ਲਿਆ ਜਾਊਗਾ ਤੇ ਨਾਲ ਦੀ ਨਾਲ ਇੱਕ ਫਾਇਦਾ ਸੀਐਮ ਸਾਹਿਬ ਇਹ ਵੀ ਹੋ ਰਿਹਾ ਸਾਨੂੰ ਕਿ ਸਾਰੇ ਕੋਲੇ ਪੰਜਾਬ ਦਾ ਸਾਰੇ ਪੰਜਾਬ ਦਾ ਡਾਟਾ ਆ ਰਿਹਾ ਹੈ ਹੈਲਥ ਦਾ ਕਿ ਕਿਹੜੇ ਇਲਾਕੇ 'ਚ ਕਿਹੜੀ ਬਿਮਾਰੀ ਜ਼ਿਆਦਾ ਫੈਲ ਰਹੀ ਹੈ ਹੈਪਟਾਈਟਸ ਸੀ ਦੇ ਕਿੰਨੇ ਮਰੀਜ਼ ਆ ਰਹੇ ਨੇ ਕਿਹੜੇ ਇਲਾਕੇ 'ਚ ਆ ਰਹੇ ਨੇ ਹਾਈਪਰ ਟੈਨਸ਼ਨ ਦੇ ਕਿੰਨੇ ਆ ਰਹੇ ਨੇ ਬਲੱਡ ਸ਼ੂਗਰ ਦੇ ਕਿੰਨੇ ਆ ਰਹੇ ਨੇ ਬੱਚਿਆਂ ਚ ਕਿਹੜੀ ਬਿਮਾਰੀ ਜ਼ਿਆਦਾ ਕਿਹੜੇ ਇਲਾਕੇ ਚ ਜ਼ਿਆਦਾ ਹੈ ਤਾਂ ਅਸੀਂ ਉਹ ਉਹਦੇ ਨਾਲ ਕੀ ਹੁੰਦਾ ਕਿ ਅਸੀਂ ਉਸ ਇਲਾਕੇ ਚ ਸਪੈਸ਼ਲਿਸਟ ਡਾਕਟਰ ਜਾਂ ਹਸਪੀਟਲ ਬਾਰੇ ਵੀ ਸੋਚ ਸਕਦੇ ਆ ਕਿ ਇਸ ਇਲਾਕੇ ਜੇ ਬਿਮਾਰੀ ਜ਼ਿਆਦਾ ਹੈ ਜਿਵੇਂ ਫਾਜ਼ਿਲਕਾ ਦਾ ਏਰੀਆ ਉਥੇ ਪਾਣੀ ਦਾ ਜਿਹੜਾ ਪ੍ਰੋਬਲਮ ਹੈ ਹੈਵੀ ਮੈਟਲਸ ਨੇ ਪਾਣੀ ਦੇ ਵਿਚਾਰ ਸੈਨਿਕ ਨੇ ਉਥੇ ਬੱਚਿਆਂ ਨਾਲ ਸੰਬੰਧਤ ਬਹੁਤ ਸਾਰੀਆਂ ਬਿਮਾਰੀਆਂ ਨੇ ਮੈਂ ਜਦੋਂ ਕਲਾਕਾਰ ਦੇ ਤੌਰ ਤੇ ਵੀ ਸੀ ਮੈਂ ਰਾਜਨੀਤੀ ਸੀ ਮੈਂ ਉਹ ਦੋ ਵੀ ਗਿਆ ਸੀ ਦੋਨਾਂ ਨਾਨਕਾ ਤੇਜਾ ਰੇਲਾ ਝੰਗੜ ਪੈਣੀ ਮਹਾਤਮ ਨਗਰ ਉਹ ਪਿੰਡ ਨੇ ਉੱਥੇ ਜੰਮਦੇ ਬੱਚਿਆਂ ਦੇ ਲਗਭਗ ਸਫੈਦ ਵਾਲ ਹੋ ਜਾਂਦੇ ਨੇ ਉੱਥੇ ਲੂਲੇ ਲੰਗੜੇ ਬੱਚੇ ਪੈਦਾ ਹੋਣ ਲੱਗ ਗਏ ਉੱਥੇ ਚਾਈਲਡਲੈਸ ਕੱਪਲ ਦੀ ਗਿਣਤੀ ਬਹੁਤ ਵੱਧ ਗਈ ਪਾਣੀ ਬਹੁਤ ਜ਼ਿਆਦਾ ਖਰਾਬ ਹੈ ਸੋ ਅਸੀਂ ਉੱਥੇ ਪਾਣੀ ਦਾ ਵੀ ਹੱਲ ਕਰ ਰਹੇ ਹਾਂ ਪਹਿਲਾਂ ਜੜ੍ਹ ਜੜ ਖਤਮ ਕਰਨ ਦੇ ਜੀਦੇ ਕਰਕੇ ਨਾਲ ਨਾਲ ਉੱਥੇ ਹਸਪਤਾਲ ਵੀ ਉਸ ਤਰ੍ਹਾਂ ਦੇ ਅਸੀਂ ਖੋਲਾਂਗੇ ਤਾਂ ਕਿ ਕੋਈ ਵੀ ਪੰਜਾਬ ਦਾ ਇਲਾਕਾ ਇਹ ਨਾ ਸਮਝੇ ਮੈਂ ਟੇਲ ਤੇ ਆ ਜਾਂ ਮੈਂ ਬੈਕਵਰਡ ਆ ਜਾਂ ਮੈਂ ਪਛੜਿਆ ਹੋਇਆ ਹਾਂ ਸੋ ਹੈਲਥ ਐਜੂਕੇਸ਼ਨ ਬਿਜਲੀ ਤੇ ਕੱਲ ਨੂੰ ਇੱਕ ਸ਼ਾਨਦਾਰ ਹੋਰ ਸ਼ੁਰੂਆਤ ਹੋ ਰਹੀ ਹੈ ਕੱਲ ਨੂੰ ਸਾਡੇ ਸਕੂਲ ਆਫ ਐਮੀਨੈਂਸ ਵੀ ਸਾਨੂੰ ਜਿਹੜੇ ਨੇ ਉਹ ਕੱਲ ਨੂੰ ਸਕੂਲ ਆਫ ਐਮੀਨੈਂਸ ਦਾ ਵੀ ਘਟਨਾ ਹੈ ਲੁਧਿਆਣੇ ਚ ਇੰਦਰਾਪੁਰੀ ਚ ਬਿਲਕੁਲ ਗਰੀਬ ਵਸਤੀ ਹੈ ਇੰਦਰਾਪੁਰੀ ਉੱਥੇ ਘਟਨ ਹੋ ਰਿਹਾ ਔਰ ਪੰਜਾਬ ਦਾ ਪਹਿਲਾ ਸਕੂਲ ਹੈ ਜਿਹਦੇ ਵਿੱਚ ਪ੍ਰਾਈਵੇਟ ਵੀ ਨਹੀਂ ਸ਼ਾਇਦ ਇਹਦਾ ਨਾ ਹੋਣਾ ਕਿ ਜਿਹਦੇ ਵਿੱਚ स्विਮਿੰਗ ਪੂਲ ਹੈ ਔਰ ਉਹ स्विਮਿੰਗ ਪੂਲ ਕੱਲਣਾ ਹੋਣ ਵਾਸਤੇ ਜਾਂ ਫਨ ਵਾਸਤੇ ਨਹੀਂ ਉਹੋ स्विਮਿੰਗ ਦੇ ਕਲਾਸਾ ਲਾਉਣ ਵਾਸਤੇ ਉਹ ਚ ਲੇਨਸ ਬਣਾਈਆਂ ਗਈਆਂ ਨੇ ਸੋ ਆਉਣ ਵਾਲੇ ਦਿਨਾਂ ਚ ਹੋਰ ਬਹੁਤ ਸਾਰੇ ਤਰੱਕੀ ਦੇ ਕੰਮ ਹੋਣਗੇ ਉਹ ਤਾਂ ਹੋਣਗੇ ਜੇ ਪਬਲਿਕ ਸਾਡੇ ਤੇ ਵਿਸ਼ਵਾਸ ਕਰ ਰਹੀ ਹੈ ਅਸੀਂ ਤਾਂ ਕਰ ਰਹੇ ਆ ਸਾਨੂੰ ਵੀ ਹੌਸਲਾ ਉਹੀ ਹੁੰਦਾ ਜਦੋਂ ਲੋਕ ਸਾਡੇ ਤੇ ਵਿਸ਼ਵਾਸ ਕਰ ਰਹੇ ਨੇ ਔਰ ਜਿਸ ਤਰੀਕੇ ਦਾ ਪਿਆਰ ਮਿਲ ਰਿਹਾ ਹੈ ਆਉਣ ਵਾਲੇ ਦਿਨਾਂ 'ਚ ਵੀ ਜਿਸ ਤਰੀਕੇ ਦਾ ਲੋਕ ਕਹਿ ਰਹੇ ਨੇ ਕਿ ਭਰਤੀਆਂ ਹੋ ਰਹੀਆਂ ਨੇ, ਹਰ ਰੋਜ਼ ਨੌਕਰੀਆਂ ਮਿਲ ਰਹੀਆਂ ਨੇ, ਹਰ ਰੋਜ਼ ਕੋਈ ਨਾ ਕੋਈ ਖੁਸ਼ੀ ਦਾ ਸਮਾਗਮ ਹੁੰਦਾ ਹੈ ਪੁਲਿਸ ਨੂੰ ਅਸੀਂ ਅਪਡੇਟ ਕਰ ਰਹੇ ਹਾਂ ਉਹਨਾਂ ਨੂੰ ਐਸਐਚਓ ਨੂੰ ਪਹਿਲੀ ਵਾਰ ਹੋਇਆ ਕਿ ਪਹਿਲੇ ਐਸਐਚਓ ਨੂੰ ਨਵੀਆਂ ਗੱਡੀਆਂ ਮਿਲੀਆਂ। ਨਹੀਂ ਤਾਂ ਜਿਹੜੀਆਂ ਐਸਐਚਓ ਕੋਲ ਗੱਡੀਆਂ ਆਉਂਦੀਆਂ ਤਾਂ ਕਸਟਾਰਟ ਹੁੰਦੀਆਂ ਉਹ ਉਹ ਜਮਾ ਬਿਲਕੁਲ ਜਦੋਂ ਖਟਾਰਾ ਹੋ ਜਾਂਦੀਆਂ ਸੀ ਉਦੋਂ ਐਸਐਚਓਾਂ ਕੋਲੇ ਆਉਂਦੀਆਂ ਸੀ ਪਰ ਅਸੀਂ ਥੱਲੋਂ ਸ਼ੁਰੂ ਕੀਤਾ ਕਿ ਨਵੀਆਂ ਗੱਡੀਆਂ ਪਹਿਲਾਂ ਐਸਐਚਓ ਨੂੰ ਦਿਓ ਜਿਨ੍ਹਾਂ ਨੇ ਚੇਜ਼ ਕਰਨਾ ਹੈ, ਜਿਨ੍ਹਾਂ ਨੇ ਸਮਗਲਰ ਫੜਨੇ ਨੇ, ਜਿਹੜੇ बैड 엘ਿਮੈਂਟਸ ਨੂੰ ਉਹਨਾਂ ਦਾ ਪਿੱਛਾ ਕਰਨਾ ਸੋ ਬਹੁਤ ਹੀ ਵਿਜ਼ਨ ਨਾਲ ਚੱਲ ਰਹੇ ਆਂ ਔਰ ਵਿਜ਼ਨ ਵੀ ਦਿੱਲੀ ਤੇ ਪੰਜਾਬ ਦਾ ਵਿਜ਼ਨ ਇਕੱਠਾ ਕਰ ਮਿਲਾ ਕੇ ਚੱਲਦੇ ਆਂ ਅਸੀਂ ਦਿੱਲੀ ਨਾਲ ਨੌਲੇਜ ਸ਼ੇਅਰਿੰਗ ਐਗਰੀਮੈਂਟ ਹੈ ਜੋ ਦਿੱਲੀ ਨੇ ਨੌਲੇਜ ਲਈ ਜੋ ਦਿੱਲੀ ਨੇ ਤਜਰਬਾ ਕੀਤਾ ਜੇ ਮਾੜਾ ਤਜਰਬਾ ਹੋਇਆ ਤਾਂ ਦਿੱਲੀ ਕਹਿੰਦੀ ਕਿ ਓਕੇ ਇੱਥੇ ਮਾੜਾ ਹੋ ਗਿਆ ਪੰਜਾਬ 'ਚ ਨਾ ਹੋਵੇ ਸੋ ਅਸੀਂ ਉਸ ਤੋਂ ਵੀ ਬੈਟਰ ਜ਼ਿਆਦਾ ਕਰਦੇ ਆਂ ਫਿਰ ਪਿਛਲੇ ਦਿਨ ਹੀ 베ਰਕਾ ਦਾ ਵੀ ਹੋਇਆ ਬਹੁਤ ਵੱਡੀ ਖੁਸ਼ਖਬਰੀ ਦੇਣ ਲੱਗਿਆ ਕਿ 베ਰਕਾ ਜਿਹੜਾ ਸਾਡਾ ਦੁੱਧ ਹੈ ਜਾਂ ਬੇਰਕਾ ਦਾ ਕਿਓ ਬੇਰਕਾ ਦੀਆਂ ਪਿੰਨੀਆਂ ਬੇਰਕਾ ਦੀ ਖੀਰ ਬੇਰਕਾ ਦਾ ਪਨੀਰ ਹੁਣ ਦਿੱਲੀ ਦੇ ਵਿੱਚ 700 ਤੋਂ ਵੱਧ ਬੇਰਕਾ ਦੇ ਜਿਹੜੇ ਉਹ ਖੁੱਲਣਗੇ ਜਿਹੜੇ ਬੇਰਕਾ ਦੇ ਜਿਹੜੇ ਬੂਥ ਜਿਹੜੇ ਨੇ ਉਹ ਖੁੱਲਣਗੇ ਔਰ ਨਾਬਾ ਹਾਊਸ ਦੇ ਵਿੱਚ ਅਸੀਂ ਹੈੱਡ ਆਫਿਸ ਬਣਾਤਾ ਔਰ ਦਿੱਲੀ ਸਰਕਾਰ ਨੇ ਐਮ ਐ ਐਮ ਸੀ ਡੀ ਕਿਉਂਕਿ ਦਿੱਲੀ ਆਮਾਦੀ ਪਾਰਟੀ ਕੋਲ ਹੀ ਹੈ ਐਮ ਸੀ ਡੀ ਨੇ ਇਹ ਲਿਖਤੀ ਰੂਪ ਦੇ ਵਿੱਚ ਇਹ ਇਜਾਜ਼ਤ ਦੇਤੀ ਕਿ ਤੁਸੀਂ 700 150 ਜਿੰਨੇ ਵੀ ਤੁਸੀਂ ਕਹਣਾ ਚਾਹੁੰਦੇ ਹੋ ਪੰਜਾਬ ਦਾ ਦੁੱਧ ਜਿਹੜਾ ਉਹ ਦਿੱਲੀ ਦੇ ਚਾਹ ਦੇ ਕੱਪਾਂ ਦੇ ਵਿੱਚ ਔਰ ਪੰਜਾਬ ਦਾ ਦੁੱਧ ਜਿਹੜਾ ਉਹ ਪੰਜਾਬ ਦੀ ਪਿੰਨੀ ਆ ਪੰਜਾਬ ਦਾ ਖੋਆ ਪੰਜਾਬ ਦਾ ਪਨੀਰ ਉਹ ਦਿੱਲੀ ਦੇ ਵਿਆਹਾਂ ਸ਼ਾਦੀਆਂ ਸਮਾਗਮਾਂ ਚ ਸ਼ਾਮਲ ਹੋਊਗਾ ਸੋ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਇਸ ਸਮਾਗਮ ਦਾ ਹਿੱਸਾ ਬਣਿਆ ਜਦੋਂ ਅਰਵਿੰਦ ਕੇਜਰੀਵਾਲ ਜੀ ਜਿਹੜੇ ਕਿ ਰਾਜਨੀਤੀ ਦੇ ਵਿੱਚ ਇਸ ਵਕਤ ਇੱਕ ਕ੍ਰਾਂਤੀ ਦੇ ਰੂਪ ਦੇ ਵਿੱਚ ਦੇਖੇ ਜਾਂਦੇ ਨੇ ਦੇਸ਼ ਦੇ ਵਿੱਚ ਕਿ ਜੋ ਨਵਾਂ ਕਰਨਾ ਹੈ ਬਹੁਤ ਸਾਰੀਆਂ ਪਾਰਟੀਆਂ ਨੇ ਇਹਨਾਂ ਕਰਕੇ ਏਜੰਡੇ ਬਦਲਤੇ ਆਪਦੇ ਮੈਨੀਫੈਸਟੋ ਬਦਲਤੇ ਉਹ ਹਸਪਤਾਲਾਂ ਦੀ ਤੇ ਸਕੂਲਾਂ ਦੀ ਗੱਲ ਕਰਨ ਲੱਗ ਗਏ ਪਹਿਲਾਂ ਨਹੀਂ ਕਰਦੇ ਸੀ ਇੱਥੋਂ ਤੱਕ ਕਿ ਅਰਵਿੰਦ ਕੇਜਰੀਵਾਲ ਜੀ ਨੇ ਕਿਆ ਸੀ ਸਾਡੀਆਂ ਗਰੰਟੀਆਂ ਨੇ ਪਹਿਲਾਂ ਉਹਨਾਂ ਦਾ ਸੰਕਲਪ ਪੱਤਰ ਹੁੰਦਾ ਸੀ ਘੋਸ਼ਣਾ ਪੱਤਰ ਹੁੰਦਾ ਸੀ ਹੁਣ ਉਹ ਵੀ ਕਹਿਣ ਲੱਗ ਗਏ ਮੋਦੀ ਕੀ ਗਰੰਟੀ ਅੱਜ ਕਾ ਚਲੋ ਕੋਈ ਗੱਲ ਨਹੀਂ ਸਾਡੇ ਤੋਂ ਸਿੱਖ ਲਓ ਪਰ ਸਿੱਖ ਤਾਂ ਲੋ ਕੋਈ ਚੱਜ ਦੀ ਗੱਲ ਕੋਈ ਕੰਮ ਤਾਂ ਕਰ ਦਿਓ ਜਦੋਂ ਵੱਜਣ ਲੱਗੀਆਂ ਖਤਰ ਦੀਆਂ ਘੰਟੀਆਂ ਉਦੋਂ ਮੋਦੀ ਨੂੰ ਯਾਦ ਆ ਗਈਆਂ ਕੇਜਰੀਵਾਲ ਦੀਆਂ ਗਰੰਟੀਆਂ ਸੋ ਇਸ ਕਰਕੇ ਭਾਵੇਂ ਸਾਡੇ ਤੋਂ ਹੀ ਸਿੱਖ ਲੈਣ ਪਰ ਕੋਈ ਚੱਜ ਦਾ ਕੰਮ ਤਾਂ ਕਰ ਲੈਣ ਦੇਸ਼ ਦਾ ਫਾਇਦਾ ਹੋਵੇ ਸੋ ਮੈਂ ਹੁਣ ਬੇਨਤੀ ਕਰੂੰਗਾ ਅਰਵਿੰਦ ਕੇਜਰੀਵਾਲ ਜੀ ਨੂੰ ਕਿ ਉਹ ਵੀ ਆਪਣਾ ਦਿੱਲੀ ਦਾ ਐਕਸਪੀਰੀਅੰਸ ਖਾਸ ਤੌਰ ਤੇ ਮੁਹੱਲਾ ਕਲੀਨ ਕਰ ਨਾਲ ਰਿਲੇਟਡ ਜਾਂ ਐਜੂਕੇਸ਼ਨਲ ਰਿਲੇਟਡ ਜਾਂ ਬਿਜ਼ਨਸ ਨਾਲ ਰਿਲੇਟਡ ਬਿਜਲੀ ਨਾਲ ਰਿਲੇਟਡ ਇਨਵੈਸਟਮੈਂਟ ਨਾਲ ਰਿਲੇਟਡ ਉਹ ਵੀ ਸ਼ੇਅਰ ਕਰਨ ਜਲੰਧਰ ਦੇ মিডিਆ ਅੱਗੇ ਤੇ ਨਾਲ ਦੀ ਨਾਲ ਜੋ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਰਾਜਨੀਤੀ ਦੇਸ਼ ਦੇ ਵਿੱਚ ਕੀ ਕਰਨ ਜਾ ਰਹੀ ਹੈ ਕੀ ਕਰਵਟ ਲੈ ਰਹੀ ਹੈ ਉਹਦੇ ਬਾਰੇ ਵੀ ਜਾਨਣਾ ਪਵੇ। ਆ अभी मेरे भाई भगवंत मान जी ने आपके सामने सारी बातें रख दी आज मुझे बेहद खुशी है कि एक मोहल्ला क्लिनिक पंजाब के अंदर एक साथ शुरू होने जा रहे हैं इस इस लेवल का डेवलपमेंट मुझे नहीं लगता पंजाब ने आज तक पचहत्तर साल में कभी देखा था अभी पूरे दो साल भी नहीं हुए हमारी सरकार को दो साल होने में भी सोलह दिन बाकी हैं सोलह मार्च को हाँ, शपथ चौदह दिन बाकी हैं तो चौदह दिन बाकी हैं दो साल से कम में इतने बड़े स्तर के ऊपर आठ मोहल्ला क्लिनिक आज शुरू हो गए लगभग कोने कोने के अंदर अब मोहल्ला क्लिनिक पहुंच रहे हैं अब बस ये देख रहे हैं कि कौन से ऐसे इलाके रह गए जहां पे मोहल्ला क्लिनिक नहीं है अब वहां पे उन इलाकों के अंदर मोहल्ला क्लिनिक बनाएंगे और अभी जो अंदर कुछ दो तीन पेशेंट बैठे थे उनसे भी बात की लेकिन उसके अलावा जो पेशेंट्स जो अभी तक मोहल्ला क्लिनिक चल रहे हैं उनसे लगातार फीडबैक हमारे पास जो आ रहा है कि लोग इतने खुश हैं इतने खुश हैं आप भी जब मोहल्ला क्लिनिक के अंदर जाओ तो लगता नहीं कोई सरकारी डिस्पेंसरी है सरकारी डिस्पेंसरी पहले जिस किस्म की होती थी प्राइमरी हेल्थ सेंटर होते थे टूटे फूटे होते थे चुनाव के दौरान आपको याद होगा एक बार ही हम गए थे वहाँ पे प्राइमरी हेल्थ सेंटर पे ताला लगा हुआ था वहाँ कुत्ते घूम रहे थे अंदर ये सरकारी हेल्थ सिस्टम हुआ करता था पहले और पूरे देश में इसी किस्म का है लेकिन पहली बार हम लोगों ने एकदम फाइव स्टार एयर कंडीशन शानदार मोहल्ला क्लिनिक बनाए हैं कि गरीब तो क्या अमीर आदमी भी मिडिल क्लास वाले भी अब मोहल्ला क्लिनिक के अंदर जाके अपना इलाज कराते हैं और मोहल्ला क्लिनिक में सारा इलाज मुफ्त है इलाज मुफ्त है डॉक्टर मुफ्त है दवाइयाँ मुफ्त हैं टेस्ट मुफ्त हैं सब कुछ मुफ्त है और अब इसी को हम हायर लेवल पे ले जा रहे हैं जैसा भी मान साहब ने कहा कि 26 जनवरी को सारे सी को और उनको ऑर्डर दे दिए गए हैं कि सारी दवाइयां जो बड़े अस्पताल हैं बड़े अस्पतालों को भी रिनोवेट किया जा रहा है और उनको भी शानदार बनाया जा रहा है लेकिन जितने बड़े अस्पताल हैं वहां भी सारी दवाइयां सारे टेस्ट सारा इलाज मुफ्त हुआ करेगा तो आम आदमी पार्टी आज से बारह तेरह साल पहले बनी थी और हमारे में से कोई नेता नहीं है हम लोग नेता नहीं हमें नेतागिरी करनी राजनीति करनी नहीं आती हम आप ही की तरह लोग हैं आम लोगों में से आते हैं मिडिल क्लास फैमिली से आते हैं हमें पता है कि एक आम आदमी अपना परिवार कितनी मुश्किल से पालता है एक आम आदमी अपने बच्चों को कैसे पालता है अपने बच्चों को कैसे शिक्षा देता है इसीलिए हमने स्कूल अच्छे बनाने चालू किए हमें पता है कि घर में अगर किसी मिडिल क्लास के गरीब के घर में अगर कोई बीमार हो जाए तो कितनी तकलीफ होती है उसको अस्पताल में इलाज कराने जाता है सरकारी में इलाज होता नहीं था प्राइवेट में जाता है सारी जिंदगी की जमा पूंजी खत्म हो जाती है इसीलिए हमने अस्पताल ठीक करने चालू किए इसीलिए हम लोगों ने मोहल्ला क्लिनिक बनाने चालू किए हमें पता है कि बिजली का बिल जब महीने के अंत में आता है कितनी मुश्किल होती है भरने के अंदर इसीलिए हमने बिजली मुफ्त कर दी जो एक आम आदमी की जिंदगी में तकलीफें आती है उन तकलीफों का समाधान करने की हमने कोशिश की है इसीलिए इतने बड़े स्तर के ऊपर जनता हमसे जुड़ती जा रही है हमें राजनीति नहीं आती और जनता को राजनीति नहीं चाहिए जनता को ये गाली गलौज नहीं चाहिए ये दिखा दिया जनता ने दिल्ली के अंदर भी और पंजाब के अंदर भी और जहां भी हम जा रहे हैं जनता हमारा साथ दे रही है तो आज ये मेरे को बहुत खुशी है कि मैं आज इतने बड़े खुशी के मौके का हिस्सा बन सका जलंधर में एक साल पहले हम चुनाव के दौरान आए थे बाई इलेक्शन का टाइम था रिंकू हमारे कैंडिडेट थे रिंकू के लिए वोट मांगने के लिए आए थे तब हमने कहा था एक साल बाकी है लोकसभा चुनाव का एक साल के लिए हमें मौका दो और एक साल के अंदर काम पसंद आए तो अगला मौका देना एक साल के अंदर मैं ये नहीं कहूंगा सारी समस्याएं दूर हो गई लेकिन मान साहब ने जैसे अभी गिनाया कि कितने सारे काम जलंधर के अंदर कितनी सारी सड़कें मोहल्ला क्लिनिक बन रहे हैं सड़कें बनाई गई हैं और बहुत सारे काम जो हैं वो चालू किए गए हैं अब मेरी पंजाब के लोगों से विनती है हाथ जोड़ के अपील है कि तेरह की तेरह सीटें आप हमें जिताओ इसलिए नहीं कि हमें कोई सत्ता का शौक है इसलिए कि आज जिस तरह से पंजाब के लोगों पे केंद्र सरकार का आक्रमण हो रहा है मुझे बेहद दुख हुआ जब 26 जनवरी को पंजाब की झांकी पंजाब की झांकी के ऊपर भगत सिंह की फोटो थी फ, भ, भगत सिंह का वो था करतार सिंह सराभा का लाजपत लाला लाजपत राय की वो गुणगान था भाई भागो। और उसको उन्होंने रिजेक्ट कर दिया केंद्र सरकार ने केंद्र सरकार होती कौन है भगत सिंह को करतार सिंह सराबा को लाला लाजपत राय को रिजेक्ट करने वाली तो यह तो एक तरह से पंजाब के लोगों के सम्मान की बात है यह तो एक तरह से पंजाब के लोगों का बेइज्जत करने की बात है पिछली साल जब बजट स्पीच थी बजट का सेशन था गवर्नर ने बजट सेशन नहीं होने दिया सुप्रीम कोर्ट जाना पड़ा बजट सेशन करने के लिए अभी जैसा इन्होंने बताया आठ हजार करोड़ रुपया पंजाब के हक का पंजाब के लोगों का आठ हजार करोड़ रुपया केंद्र सरकार नहीं दे रही सोचो अगर आठ हजार करोड़ रुपया आ जाए कितनी और सड़कें बनेंगी कितनी और अस्पताल बन सकते हैं कितने और स्कूल बन सकते हैं तो अगर आप तेरह की तेरह सीटें दोगे तो भगवंत मान के हाथ मजबूत होंगे आज अकेला भगवंत मान लड़ रहा है केंद्र सरकार से आज अकेला भगवंत मान लड़ रहा है गवर्नर से आज अकेला भगवंत मान लड़ रहा है बीजेपी से अगर आप तेरह सीटें देते हो तो तेरह इसके हाथ तेरह हाथ बन जाएंगे वो जाके लड़ेंगे दिल्ली के अंदर वो आपका पैसा लेके आएंगे वो ये होने नहीं देंगे कि आपका मान सम्मान पंजाबियों के मान सम्मान के साथ केंद्र सरकार खिलवाड़ कर सके आपका जैसे दो साल आपने देख लिया हमें दो साल देखे देखे दो साल के अंदर इतना शानदार काम हुआ है जो आज तक पचहत्तर साल में पंजाब के लोगों ने नहीं देखा मैं ये नहीं कह रहा सारी समस्याएं हल होगी टाइम लगेगा इन्होंने पचहत्तर साल में जो बेड़ा गर्क किया उसको ठीक करने में टाइम लगेगा लेकिन आपका साथ चाहिए आपका आशीर्वाद चाहिए जैसे आपने 117 में से बानवे देकर आशीर्वाद दिया था इतना ही तगड़ा आशीर्वाद हमें इस लोकसभा चुनाव के अंदर चाहिए आप सब लोगों का बहुत बहुत शुक्रिया बहुत, बहुत बहुत आभार थैंक यू कोई सवाल पंजाब <coughs> की सीटें कब तक अनाउंस हमारी बातचीत कल भी रात को ये चल रही है अगले दो चार दिन के अंदर अनाउंस कर अनाउंसमेंट हो जाएगा ਨਹੀਂ ਸਾਰੇ ਪੰਜਾਬ ਦੀ ਜਿਹੜੀ ਕਿਉਂਕਿ ਦੇਖੋ ਕੁਰਕ ਖੇਤਰ ਦੀ ਅਨਾਉਂਸਮੈਂਟ ਹੋ ਗਈ ਦਿੱਲੀ ਦੀ ਅਨਾਉਂਸਮੈਂਟ ਹੋ ਗਈ ਹੈਨਾ ਔਰ ਗੁਜਰਾਤ ਦੀ ਅਨਾਉਂਸਮੈਂਟ ਹੋ ਗਈ ਪੰਜਾਬ ਦੀ ਰਹਿੰਦੀ ਹੈ ਤੋਂ ਪੰਜਾਬ ਦੇ ਵਿੱਚ 13 ਨਹੀਂ 13 ਸੀਟਾਂ ਤੇ ਡਿਸਕਸ਼ਨ ਚੱਲ ਰਿਹਾ ਜਦੋਂ ਲਿਸਟ ਆਊਗੀ ਤੁਹਾਨੂੰ ਪਤਾ ਲੱਗ ਜਾ ਜੀ ਰਮਨ ਹੈ ਇੱਕ ਰਮਨ ਜੀ ਹਾਂ हाँ बिल्कुल बिल्कुल अच्छा सवाल है बहुत सारे एन आर आई इलाज इतने बहुत सारे महंगे हॉस्पिटल भी है बहुत सारे रेट अलग अलग है पर जिस तरह अरविंद केजरीवाल जी ने पहला भी ये गल कही है कि मोदी जी हर बात पे कहते हैं वन नेशन वन इलेक्शन तो वन नेशन वन एजुकेशन क्यों नहीं वन नेशन वन ट्रीटमेंट क्यों नहीं एक देश एक इलाज मतलब कम से कम सरकारी स्कूल, जो है स्कूल वो इस लेवल के हों ਜੋ ਪ੍ਰਾਈਵੇਟ ਲੈਵਲ ਕੇ ਮਰਜ਼ੀ पे ਡਿਪੈਂਡਡ ਹੋਣਾ ਚਾਹੀਏ ਨਾ ਕਿ ਮਜਬੂਰੀ पे ਲੋਕ ਮਰਜ਼ੀ से अगर ਬੱਚੇ ਕੋ ਪ੍ਰਾਈਵੇਟ ਮੇ ਪੜ੍ਹਾਣਾ ਚਾਹਤੇ ਪੜ੍ਹਾ ਲੈ ਲੇ ਲੇਕਿਨ ਉਹਦੇ ਨਾਲ ਦਾ ਸਰਕਾਰੀ ਸਕੂਲ ਵੀ ਹੈਗਾ ਜੇ ਉੱਥੇ ਪੜ੍ਹਾਣਾ ਹੈ ਉੱਥੇ ਪੜ੍ਹਾ ਲੋ ਬਿਲਕੁਲ ਇਸੇ ਤਰ੍ਹਾਂ ਅਸੀਂ ਸਰਕਾਰੀ ਜਿਹੜੇ ਹਸਪੀਟਲ ਨੇ ਉਹਨਾਂ ਨੂੰ ਵੀ ਇੰਨੇ ਅਪਡੇਟ ਕਰਾਂਗੇ ਮਰਜ਼ੀ ਹੈ ਜੇ ਪ੍ਰਾਈਵੇਟ ਚ ਕਰਾਉਣਾ ਹੈ 2 ਲੱਖ ਲਾ ਕੇ 2.5 ਲੱਖ ਜੇ ਤੁਹਾਡੇ ਕੋਲ ਹੈਗੇ ਆ ਤੁਸੀਂ ਉੱਥੇ ਕਰਾ ਲਓ ਪਰ ਜੇ ਤੁਸੀਂ ਫ੍ਰੀ ਕਰਾਉਣਾ ਹੈ ਪਰ ਇਲਾਜ ਦੇ ਵਿੱਚ ਕੋਈ ਕੁਆਲਿਟੀ ਚ ਕੋਈ ਕبھی ਨਹੀਂ ਹੋਊਗੀ ਤੇ ਇਹ ਸਾਡਾ ਜਿਹੜਾ ਉਦੇਸ਼ ਵੀ ਹੈ ਮੰਤਵ ਵੀ ਹੈ ਔਰ ਸਾਡਾ फर्ज भी है आने वाले दिन तुम ये देखोगे जी अकाली दल और बीजेपी का किड़े किस मुंह से होने जा रहा, जा रहा है किस नहीं सुनील जाखड़ तो कह रहे हैं सुनील कौन सी पार्टी आजकल अच्छा वो बीजेपी में है नहीं किस मुंह से होने जा रहा है वही किसानों की समस्याएं वही खड़ी हैं तो किस मुंह से जाएंगे गांव में अकाली दल वाले बीजेपी के साथ समझौता करके वोट मांगने के लिए ਪਹਿਲੇ 3 ਮਹੀਨੇ ਉਹੀ ਬਿਲੋਂ ਦੀ ਤਾਰੀਫ ਉਹਨਾਂ ਬਿਲਾਂ ਦੀ ਤਾਰੀਫ ਕਰਦੇ ਰਹੇ ਤੇ ਹੁਣ ਬਾਅਦ ਚ ਜਦੋਂ ਪਤਾ ਲੱਗਿਆ ਕਿ ਕਿਸਾਨਾ ਦਾ ਸਿੰਘ ਅਰਸ਼ ਵੱਡਾ ਹੋ ਗਿਆ ਹਟ ਕੇ ਹੁਣ ਕਹਿੰਦੇ 9 ਮਾਸ ਦਾ ਰਿਸ਼ਤਾ ਜੇ ਇਹ ਆਪਕੋ ਲੱਗਤਾ ਹੈ ਕਿ ਇਹ ਗਠਵੰਧਨ ਹੋਣੇ ਜਾ ਰਹਾ ਹੈ ਗਠਵੰਧਨ ਕਭੀ ਟੂਟੇ ਨਹੀਂ ਥਾ ਥੋੜੀ ਦੇਰ ਕੇ ਲਿਏ ਲੱਗ ਹੋਏ ਥੇ ਲੇਕਿਨ 0 0 0 ਥੈਂਕ ਯੂ ਥੈਂਕ ਯੂ